ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ। ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ। ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਤਿਨਾ ਕੇ ਹਉ ਸਦ ਕੁਰਬਾਨੈ ਜਾਉ। ਹਉ ਕੁਰਬਾਨੈ, ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ।
ਇਹ ਲੰਗਰ ਅਸੀਂ ਕਰੀਬ ਵੀਹ ਸਾਲ ਤੋਂ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਲਗਾਉਂਦੇ ਹਾਂ। ਸਪੋਰਟ ਨੀਡ ਫਾਉਂਡੇਸ਼ਨ ਵੱਲੋਂ ਇਸ ਦੇ ਇਹਨਾਂ ਦਿਨਾਂ ਵਿੱਚ ਫਿਰ ਅਸੀਂ ਲੰਗਰ ਦੇ ਨਾਲ ਨਾਲ ਅਸੀਂ ਮੈਡੀਕਲ ਕੈਂਪ, ਮੁਫਤ ਦਵਾਈਆਂ ਅਤੇ ਚੰਗੇ ਮਾਹਰ ਡਾਕਟਰ ਵੀ ਬੁਲਾਏ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਹੁਣ ਇਸ ਵਕਤ ਜਿਹੜਾ ਆਪਣਾ ਮੈਡੀਕਲ ਕੈਂਪ ਲੱਗਿਆ ਹੋਇਆ ਅਤੇ ਦਵਾਈਆਂ ਮੁਫਤ ਦਿੱਤੀਆਂ ਜਾ ਰਹੀਆਂ।
ਦੇਖੋ ਜੀ, ਬਹੁਤ ਹੀ ਵਧੀਆ ਉੱਦਮ ਹੈ। ਬਹੁਤ ਪਿਛਲੇ ਵੀਹ ਸਾਲਾਂ ਤੋਂ ਸਾਡੇ ਵੀਰ ਗੁਰਚਰਨ ਸਿੰਘ ਜੀ ਇਹ ਉੱਦਮ ਕਰ ਰਹੇ ਆ ਸਾਰੇ ਸਹਿਯੋਗ ਦੇ ਨਾਲ, ਤੇ ਇਹ ਬੜੀ ਵੱਡੀ ਗੱਲ ਹੈ। ਇਹਨਾਂ ਸ਼ਹੀਦੀ ਦਿਹਾੜੇ ਦੇ ਵਿੱਚ ਇਹਨਾਂ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਲੰਗਰ ਲਗਾ ਕੇ ਨਾਲ ਮੈਡੀਕਲ ਕੈਂਪ, ਜਿਹ 'ਚ ਫ੍ਰੀ ਆਫ ਕਾਸਟ ਮੈਡੀਸਨ ਦਿੱਤੀ ਜਾਂਦੀ ਹੈ, ਤੇ ਇਹ ਇਸ ਤੋਂ ਉੱਤੇ ਕੋਈ ਚੀਜ਼ ਨਹੀਂ ਹੈਗੀ। ਹਾਂਜੀ, ਨਾਲ ਸਾਡੇ ਜਿੰਨੇ ਵੀ ਮੁਲਾਜ਼ਮ ਹੈ ਜੋ ਇੱਥੇ ਹੈਗੇ ਆ, ਉਹਨਾਂ ਦਾ ਬਹੁਤ ਸਹਿਯੋਗ ਹੈਗੇ ਆ। ਜੋ ਕੋਈ ਰਿਟਾਇਰ ਮੁਲਾਜ਼ਮ ਹੈ, ਪਲੱਸ ਡਿਊਟੀ ਵਾਲੇ ਆ, ਉਹ ਸਾਰੇ ਇਸ ਸਹਿਯੋਗ ਦੇ ਕੇ ਨਾਲ ਸੇਵਾ ਕਰਕੇ ਇਸ ਲੰਗਰ ਨੂੰ ਸਫਲ ਬਣਾਉਂਦੇ ਆ।
ਇੱਥੇ ਅ, ਤਕਰੀਬਨ ਅਸੀਂ ਹਰ ਸਾਲ ਲਾਉਂਦੇ ਹਾਂ ਜੀ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਮਿੱਠੀ ਯਾਦ ਵਿੱਚ, ਮਾਤਾ ਗੁਜਰੀ ਜੀ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਤ ਪਰਿਵਾਰ ਦੀ ਯਾਦ ਵਿੱਚ ਲਾਉਂਦੇ ਹਾਂ। ਇਹ ਅੱਜ ਤੋਂ ਨਹੀਂ, ਪੰਦਰਾਂ ਤੇਰਾਂ ਚੌਦਾਂ ਸਾਲ ਹੋ ਗਏ ਸਾਨੂੰ ਇਹ ਲੰਗਰ ਚੱਲਦਿਆਂ ਨੂੰ, ਤੇ ਹਰ ਸਾਲ ਫ੍ਰੀ ਮੈਡੀਕਲ ਕੈਂਪ ਪਲੱਸ ਨਾਲ ਜਿਹੜਾ ਲੰਗਰ ਦੀ ਸੇਵਾ ਹੈ ਲਗ- ਉਹ ਵੀ ਚੱਲਦਾ ਹੈਗਾ ਜੀ। ਇਹਦੇ ਹਰ ਤਰੀਕੇ ਦੀ ਹਰ ਬਿਮਾਰੀ ਦਾ ਇਲਾਜ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਵੇਂ ਕਿ ਬਲੱਡ ਪ੍ਰੈਸ਼ਰ ਵਗੈਰਾ ਹੈਗੀ ਹੈ, ਸ਼ੂਗਰ ਹੈ, ਅੱਖਾਂ ਦਾ ਕੋਈ ਦਿੱਕਤ ਹੈਗੀ ਹੈ, ਪੇਟ ਦੇ ਕੋਈ ਰੋਗ ਹੈਗੇ ਆ, ਜਾਂ ਕਿਸੇ ਨੂੰ ਕੋਈ ਲੀਵਰ ਦੀ ਕੋਈ ਸਮੱਸਿਆ ਹੈਗੀ ਆ, ਉਹਦੇ ਹਰ ਸੰਬੰਧ ਦੇ ਵਿੱਚ ਇਲਾਜ ਕੀਤੇ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਫ੍ਰੀ ਦਵਾਈ ਦਿੱਤੀ ਜਾਂਦੀ ਹੈ, ਕੋਈ ਚਾਰਜ, ਕੋਈ ਪੈਸਾ ਕਿਸੇ ਤੋਂ ਨਹੀਂ ਲਿਆ ਜਾਂਦਾ, ਤੇ ਨਾ ਹੀ ਕੋਈ ਕਿਸੇ ਨੂੰ ਕਿਹਾ ਜਾਂਦਾ ਵੀ ਫਲਾਣੀ ਜਗ੍ਹਾ ਲੈ ਲਓ। ਕੋਈ ਜੇ ਜੇ ਸਾਡੇ ਕੋਲ ਅਵੇਲੇਬਲ ਹੈਗੀ, ਹਰ ਤਰ੍ਹਾਂ ਦੀ ਦਵਾਈ ਸਾਡੇ ਕੋਲ ਅਵੇਲੇਬਲ ਹੈ, ਉਹ ਨਾਲ ਦੀ ਨਾਲ ਫ੍ਰੀ ਆਫ ਕਾਸਟ ਮਹੀਨੇ ਦੀ ਹੋਵੇ, ਦੋ ਮਹੀਨੇ ਦੀ ਹੋਵੇ, ਦਿੱਤੀ ਜਾਂਦੀ ਹੈ ਜੀ। ਇਹ ਸਾਰੇ ਵੱਖ-ਵੱਖ ਹਸਪੀਟਲਸ ਦੇ ਡਾਕਟਰ ਹੈਗੇ ਆ ਜੀ, ਮੈਂ ਫੋਰਟੀ ਨੂੰ ਰਿਪਰੈਜ਼ੈਂਟ ਕਰਦਾ ਹੈਗਾ, ਤੇ ਮਤਲਬ ਅਸੀਂ ਇਹ ਆਪਣੇ ਵੱਲੋਂ ਜਾਂ ਕੋਈ ਹਸਪੀਟਲ ਵੱਲੋਂ ਨਹੀਂ ਭੇਜੇ ਜਾਂਦੇ, ਸਭ ਆਪਦੀ ਆਪੋ ਆਪਣੇ ਉਹ ਸੇਵਾ ਦੇ ਤੌਰ 'ਤੇ ਹੀ ਆਏ ਹੋਏ ਆ, ਪਰ ਵੱਖਰੇ ਵੱਖਰੇ ਹਸਪੀਟਲਾਂ ਵਿੱਚ ਕੰਮ ਕਰਦੇ ਆ ਸਾਰੇ ਜਾਣੇ।